ਗੁਰੂ ਹਰਸਹਾਏ ਦੇ ਵਿੱਚ ਮੌਜੂਦ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। Lions ਕਲੱਬ ਗੁਰੂ ਹਰਸਹਾਏ ਦੇ ਵੱਲੋਂ ਅੱਜ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈਗਾ। ਹੁਣ Lions ਕਲੱਬ ਜਿੱਥੇ ਲੋਕਾਂ ਨੂੰ ਵੱਖ-ਵੱਖ ਬਿਮਾਰੀਆਂ ਤੋਂ ਬਚਾਉਣ ਲਈ ਕੈਂਪ ਲਗਾ ਰਿਹਾ ਸੀ, ਤੇ ਹੁਣ ਲੋਕਾਂ ਨੂੰ ਇੱਕ ਤਰੀਕੇ ਹੋਰ ਬਚਾਉਣ ਲੱਗਿਆ। ਉਹ ਤਰੀਕਾ ਕੀ ਹੈ? ਜਿਵੇਂ ਤੁਹਾਨੂੰ ਆਹ ਦਰਖਤ ਦਿਖਾਈ ਦੇ ਰਿਹਾ, ਇਸੇ ਤਰ੍ਹਾਂ ਹੀ ਹੁਣ ਹਰੇ ਪੌਦੇ ਲਗਾਏਗਾ, ਵਾਤਾਵਰਨ ਸ਼ੁੱਧ ਕਰੇਗਾ Lions ਕਲੱਬ ਗੁਰੂ ਹਰਸਹਾਏ। ਤੇ ਜਿਸ ਦੇ ਤਹਿਤ ਅੱਜ ਪੌਦਾ ਰੋਪਣ ਮੁਹਿੰਮ ਉਹ ਸ਼ੁਰੂ ਕੀਤੀ ਗਈ ਹੈ Lions ਕਲੱਬ ਦੇ ਵੱਲੋਂ। ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅੱਜ ਬਕਾਇਦਾ ਇਸ ਮੁਹਿੰਮ ਦੀ ਸ਼ੁਰੂਆਤ ਕਰਨ ਦੇ ਲਈ ਮਨਦੀਪ ਕੌਰ ਟਾਂਗਰਾ ਸਮਾਜ ਸੇਵੀ, ਉਹਨਾਂ ਦੇ ਨਾਲ ਮੈਡਮ ਹਰਦੀਪ ਕੌਰ ਹੋਰੀ ਜਰਨਲਿਸਟ ਵੀ ਨੇ, ਸਮਾਜ ਸੇਵੀ ਵੀ ਨੇ, ਉਹ ਇੱਥੇ ਪਹੁੰਚੇ ਹੈਗੇ ਆ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ। ਉਹਨਾਂ ਵੱਲੋਂ ਇਸ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਬਾਰਿਸ਼ ਵੀ ਤੁਸੀਂ ਦੇਖ ਸਕਦੇ ਹੋ, ਬਾਰਿਸ਼ ਵੀ ਹੋਣੀ ਸ਼ੁਰੂ ਹੋ ਗਈ, ਪਰ ਜਿਹੜਾ ਕੰਮ, ਜਿਹੜਾ ਨਿਸ਼ਚੇ, ਜਿਹੜਾ
ਤੁਸੀਂ ਲਾਈਵ ਦੇਖ ਰਹੇ ਹੋ ਤੁਹਾਡੇ ਆਪਣੇ
ਸਿਸਟਮ ਕਿਸੇ ਨੇ ਕੀਤਾ ਹੈਗਾ, ਉਸ ਤਹਿਤ ਉਸ ਪ੍ਰੋਗਰਾਮ ਨੂੰ ਉਲੀਕਣ ਦੇ ਲਈ ਬਕਾਇਦਾ ਮੋਟੀਵੇਸ਼ਨ ਸਪੀਕਰ ਮੈਡਮ ਮਨਦੀਪ ਕੌਰ ਟਾਂਗਰਾ ਹੋਰੀ ਇੱਥੇ ਪਹੁੰਚੇ ਆ, ਨਾਲ ਹੀ ਉਹਨਾਂ ਦੇ ਮੈਡਮ ਮਨਦੀਪ ਕੌਰ ਹੋਰੀ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਹੈਗੇ ਆ, ਰੇਲਵੇ ਪਾਰਕ, ਰੇਲਵੇ ਬਸਤੀ ਵਾਲੇ ਵਿੱਚ ਮੌਜੂਦ ਹੈਗੇ ਆ। ਗੁਰੂ ਹਰਸਹਾਏ ਉਸ ਸਾਈਡ ਵਾਲਾ ਰੇਲਵੇ ਪਾਰਕ ਨਹੀਂ, ਰੇਲਵੇ ਬਸਤੀ ਵਾਲੇ ਪਾਰਕ ਦੇ ਵਿੱਚੋਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਪੌਦੇ ਜਿਹੜੇ ਨੇ ਉਹ ਲਿਆ ਕੇ ਰੱਖ ਦਿੱਤੇ ਗਏ ਆ। ਹਰੇ ਭਰੇ ਕਰ ਦੇਣਾ ਹੈ ਗੁਰੂ ਹਰਸਹਾਏ ਸ਼ਹਿਰ ਨੂੰ, ਹਰਾ ਭਰਾ ਕਰ ਦੇਣਾ ਹੈ ਗੁਰੂ ਹਰਸਹਾਏ ਸ਼ਹਿਰ ਦੇ ਹਰ ਪਿੰਡ ਨੂੰ, ਹਰਾ ਭਰਾ ਕਰ ਦੇਣਾ ਹੈ ਗੁਰੂ ਹਰਸਹਾਏ ਦਾ ਹਰ ਪਾਰਕ, ਕਿਉਂਕਿ ਇੱਕ ਵੱਡਾ ਨਿਸ਼ਚੇ, ਇੱਕ ਵੱਡਾ ਟਾਰਗੇਟ ਜਿਹੜਾ ਲਿਆ ਹੈ Lions ਕਲੱਬ ਗੁਰੂ ਹਰਸਹਾਏ ਨੇ। ਦੇਖ ਸਕਦੇ ਹੋ ਤੁਸੀਂ, ਪਹਿਲਾਂ ਵੀ ਪੌਦੇ ਨੇ ਇਸ ਪਾਰਕ ਦੇ ਵਿੱਚ, ਪਰ ਹੁਣ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾਣੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਲਾਈਵ ਦਿਖਾਈਆਂ ਜਾ ਰਹੀਆਂ ਨੇ ਕਿਸ ਤਰੀਕੇ Lions ਕਲੱਬ ਦੇ ਪ੍ਰਧਾਨ, ਸਮੂਹ ਮੈਂਬਰ, ਸਮੂਹ Lions ਕਲੱਬ ਦੇ ਉਹ ਸਾਰੇ ਪਰਿਵਾਰ ਤੇ ਇੱਕ ਵੱਡੀ ਸ਼ੁਰੂਆਤ, ਇੱਕ ਵੱਡੀ ਮੁਹਿੰਮ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪੌਦਾ ਰੋਪਣ ਮੁਹਿੰਮ ਗੁਰੂ ਹਰਸਹਾਏ ਦੇ ਵਿੱਚ ਕਰ ਦਿੱਤੀ ਗਈ ਹੈ ਸ਼ੁਰੂ। ਤੇ Lions ਕਲੱਬ ਗੁਰੂ ਹਰਸਹਾਏ ਦਾ ਇਹ ਵੱਡਾ ਉਪਰਾਲਾ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਨਾਲ ਚੱਲ ਰਿਹਾ। ਕਮੈਂਟ ਸੈਕਸ਼ਨ 'ਚ ਆਪਦੀ ਰਾਏ ਵੀ ਜ਼ਰੂਰ ਦੱਸੀ ਜਾਇਓ। ਤੇ ਵਰੁਣ ਗਾਵੜੀ ਹੋਰੀ ਪੌਦੇ ਤੋਂ ਮਿੱਟੀ ਤੇ ਪਹਿਲੇ ਪੌਦਾ ਰੱਖ ਕੇ ਸ਼ੁਰੂਆਤ ਕਰਦੇ ਹੋਏ ਮੈਡਮ ਮਨਦੀਪ ਕੌਰ ਟਾਂਗਰਾ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਹੇ ਹੈਗੇ ਆ। ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਨਾਲ ਹੀ ਮੈਡਮ ਮਨਦੀਪ ਕੌਰ ਹੋਰੀ ਬਕਾਇਦਾ ਚੰਡੀਗੜ੍ਹ ਤੋਂ ਇੱਥੇ ਪਹੁੰਚੇ ਆ। ਜਰਨਲਿਸਟ ਵੀ ਨੇ, ਸਮਾਜ ਸੇਵੀ ਵੀ ਨੇ, ਸਮਾਜ ਦੇ ਲਈ ਹਮੇਸ਼ਾ ਤਤਪਰ ਰਹਿ ਰਹੇ ਨੇ ਤੇ ਸਮਾਜ ਦੇ ਲਈ ਹਮੇਸ਼ਾ ਕੰਮ ਕਰ ਰਹੇ ਹੈਗੇ। ਦੇਖ ਸਕਦੇ ਹੋ, ਇੱਕ ਪੌਦਾ ਲਗਾ ਕੇ ਸ਼ੁਰੂਆਤ ਕਰ ਦਿੱਤੀ ਗਈ। ਇਸ ਪਾਰਕ ਦੇ ਵਿੱਚ ਵੀ ਕਾਫੀ ਪੌਦੇ ਲਗਾਏ ਜਾਣੇ ਆ। ਇਸ ਪਾਰਕ ਤੋਂ ਇਲਾਵਾ ਪਿੰਡਾਂ ਦੇ ਵਿੱਚ ਵੀ ਕਾਫੀ ਪੌਦੇ ਲਗਾਏ ਜਾਣੇ ਆ। ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪੌਦਾ ਹੋਰ ਲਗਾਇਆ ਜਾਊਗਾ ਮੈਡਮ ਮਨਦੀਪ ਕੌਰ ਹੋਰਾਂ ਦੇ ਵੱਲੋਂ।
ਦੂਸਰਾ ਪੌਦਾ ਮੈਡਮ ਹਰਦੀਪ ਕੌਰ ਜੀ ਤੇ Lions ਕਲੱਬ ਗੁਰੂ ਹਰਸਹਾਏ ਦੇ ਪ੍ਰਧਾਨ ਗੌਰਵ ਸਚਦੇਵਾ ਜੀ ਦੇ ਹੱਥੋਂ ਲਗਾਇਆ ਜਾ ਰਿਹਾ।
ਹਰਦੀਪ ਕੌਰ ਹੋਰੀਂ ਲਗਾਉਂਦੇ ਹੋਏ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਲਾਈਵ ਅਪਡੇਟ ਜਿਹੜੀ ਹੈ ਉਹ ਤੁਹਾਨੂੰ ਦਿਖਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇਸ ਚਲਦੇ ਲਾਈਵ ਦੇ ਵਿੱਚ। ਵੀਡੀਓ ਨੂੰ ਸ਼ੇਅਰ ਵੀ ਕਰੀ ਜਾਇਓ, ਕਿਉਂਕਿ ਹੁਣ ਸ਼ੁਰੂਆਤ ਜਿਹੜੀ ਹੈ ਉੱਪਰੋਂ ਕਿਨਮਿਨ ਵੀ ਹੋਣੀ ਸ਼ੁਰੂ ਹੋ ਗਏ, ਪੌਦੇ ਹਰੇ ਵੀ ਹੋ ਜਾਣੇ ਆ, ਕਿਉਂਕਿ ਬਰਸਾਤੀ ਮੌਸਮ ਦੇ ਵਿੱਚ ਲਗਾਏ ਗਏ ਪੌਦੇ ਹੀ ਹਰੇ ਭਰੇ ਹੁੰਦੇ ਆ ਤੇ ਸਹੀ ਸਮਾਂ, ਸਹੀ ਟਾਈਮ ਜਿਹੜਾ ਉਹ Lions ਕਲੱਬ ਨੇ ਚੁਣਿਆ ਹੈਗਾ। ਗਰਮੀ ਦੇ ਵਿੱਚ ਪੌਦੇ ਨਹੀਂ ਚੱਲਦੇ, ਪਰ ਇਸ ਮੌਸਮ ਦੇ ਵਿੱਚ ਚੱਲ ਜਾਂਦੇ ਆ। ਗੱਲਬਾਤ ਜਿਹੜੀ ਹੈ ਉਹ ਵੀ ਕਰ ਲੈਂਦੇ ਹੈਗੇ ਆ। ਮੈਡਮ ਜੀ, ਇੱਕ ਸ਼ੁਰੂਆਤ ਜਿਹੜੀ ਹੈ ਹੁਣ ਤੁਸੀਂ ਮੈਨੂੰ ਲੱਗਦਾ ਗੁਰੂ ਹਰਸਹਾਏ ਨੂੰ ਹਰਾ ਭਰਾ ਕਰਕੇ ਜਾਓਗੇ, ਸ਼ੁਰੂਆਤ ਤੁਸੀਂ ਕਰਾਤੀ। Lions ਕਲੱਬ ਹਮੇਸ਼ਾ ਲੋਕਾਂ ਦੇ ਇਲਾਜ ਕਰਾਉਂਦਾ ਹੈ, ਪਰ ਆਹ ਜਿਹੜਾ ਵੱਡਾ ਇਲਾਜ ਨਾ, ਸਾਹ ਦਾ ਇਲਾਜ, ਲੋਕਾਂ ਨੂੰ ਸਾਹ ਫ੍ਰੀ ਮਿਲਣਾ।
ਹਾਂ, ਬਹੁਤ ਵਧੀਆ। ਮੈਂ ਤੇ ਅੱਗੇ ਕਹਿੰਦੀ ਕਿ ਗੁਰੂ ਹਰਸਹਾਏ ਹਰ ਚੀਜ਼ 'ਚ ਜਿਹੜਾ ਮਤਲਬ ਕਿ ਅੱਗੇ ਵੱਧ ਰਿਹਾ ਹੈ, ਚਾਹੇ ਉਹ ਐਨਵਾਇਰਮੈਂਟ ਆ, ਐਜੂਕੇਸ਼ਨ ਆ, ਅਵੇਅਰਨੈਸ ਆ। ਜਿਵੇਂ ਕਿ ਲਾਸਟ ਟਾਈਮ ਜਦੋਂ Lions ਕਲੱਬ ਨੇ ਸਪੈਸ਼ਲ ਕੈਂਪ ਲਵਾਇਆ ਸੀ ਆਈਜ਼ ਦਾ, ਹੈਲਥ ਚੈੱਕਅਪ ਦਾ, ਤੇ ਉਦੋਂ ਵੀ ਮੈਂ ਇੱਥੇ ਆਈ ਸੀ ਤੇ ਬੜੀ ਅੱਛੀ ਸ਼ੁਰੂਆਤ ਜਿਹੜੀ ਉਹ ਇੱਥੋਂ ਦੇ ਨੌਜਵਾਨਾਂ ਨੇ ਕੀਤੀ, ਕਿਉਂਕਿ ਉਹ Lions ਕਲੱਬ ਦਾ ਇਹਨਾਂ ਦਾ ਫਰਸਟ ਟਾਈਮ ਸੀ। ਸੋ ਹੁਣ ਵੀ ਮੈਂ ਇਹਨਾਂ ਨਾਲ ਗੱਲ ਕਰ ਰਹੀ ਸੀ ਅੱਗੋਂ ਕੀ ਕੀ ਚੱਲ ਰਿਹਾ, ਤੇ ਉਹ ਕਹਿੰਦੇ ਕਿ ਹਾਂ, ਹੌਲੀ ਹੌਲੀ ਗਤੀਵਿਧੀਆਂ ਬਣਾ ਰਹੇ ਆ, ਉਹਨਾਂ ਤੇ ਖਰੇ ਉਤਰ ਰਹੇ ਆ। ਸੋ ਮੈਨੂੰ ਅੱਛਾ ਲੱਗਾ ਕਿ ਇਸ ਵਾਰ ਫੇਰ ਇੱਥੇ ਆ ਕੇ ਦੂਜੀ ਵਾਰ ਜਿਹੜਾ ਵਾ ਉਹ Lions ਕਲੱਬ ਦੀ ਐਕਟੀਵਿਟੀ ਵਿੱਚ ਸਾਨੂੰ ਪਾਰਟਿਸਿਪੇਟ ਕਰਨ ਦਾ ਮੌਕਾ ਮਿਲਿਆ। ਹਾਂ, ਅਸੀਂ ਇਹ ਕਹਿ ਸਕਦੇ ਕਿ ਅਸੀਂ ਕੱਲਾ ਕੱਲਾ ਜਿੱਦਾਂ ਬਹੁਤ ਸਾਰੇ ਇਹਨਾਂ ਦੇ ਵਿੱਚ ਗਰਾਊਂਡ ਵਰਕ ਤੇ ਨਹੀਂ ਕਰ ਸਕਦੇ। ਆਬਵੀਅਸਲੀ ਅਸੀਂ ਇੱਕ ਬੂਟਾ ਲਾਇਆ ਹੈ, ਹਨਾ, ਬਟ ਇਹ ਜ਼ਰੂਰ ਆ ਕਿ ਹਾਂ, ਸ਼ੁਰੂਆਤ ਵੀ ਹੋ ਗਈ ਤੇ ਇੰਨਾ ਅੱਛਾ ਮੈਸੇਜ ਜਿਹੜਾ ਵਾ ਉਹ ਅਸੀਂ ਗੁਰੂ ਹਰਸਹਾਏ ਦਾ ਜੋ ਵੀ ਆਪਾਂ ਇੱਥੇ ਕਰ ਰਹੇ ਹਾਂ, ਉਹ ਆਪਾਂ ਦੂਰ ਤੱਕ ਲੈ ਕੇ ਜਾ ਸਕਦੇ ਹਾਂ ਆਪਣੀ ਸੋਸ਼ਲ ਮੀਡੀਆ ਦੇ ਥਰੂ।
ਸ਼ੁਰੂਆਤ ਹੋ ਗਈ ਜੀ।
ਸੋ ਜ਼ਰੂਰ ਮੈਂ ਇਹ ਵਾਲਾ ਮੈਸੇਜ ਵੀ, ਐਨਵਾਇਰਮੈਂਟ ਦਾ ਮੈਸੇਜ ਜਿਹੜਾ ਕਿ Lions ਕਲੱਬ ਗੁਰੂ ਹਰਸਹਾਏ ਵੱਲੋਂ ਜਿਹੜੇ ਦੇਣਾ ਚਾਹੁੰਦੇ ਨੇ, ਠੀਕ ਹੈ, ਸੋ ਕੋਸ਼ਿਸ਼ ਕੀਤੀ ਜਾਏਗੀ ਕਿ ਉਹਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਤੋਂ ਜਿਹੜੀ ਦੁਨੀਆ ਭਰ 'ਚ ਜਿਹੜਾ ਵਾ ਉਹਨੂੰ ਲੈ ਕੇ ਜਾਈਏ, ਤਾਂ ਕਿ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਇਸ ਕਲੱਬ ਨੂੰ ਜੁਆਇਨ ਵੀ ਕਰਨ ਤੇ ਇਹਨਾਂ ਦਾ ਸਹਿਯੋਗ ਵੀ ਕਰਨ ਜੀ।
ਹਾਂ ਮੈਮ, ਜਿੱਦਾਂ ਇੱਕ ਰੁੱਖ 100 ਸੁੱਖ, ਰੁੱਖ ਲਗਾਉਣੇ ਜ਼ਰੂਰੀ ਨੇ, ਜਿੰਨੇ ਲਗਾਉਣੇ ਜ਼ਰੂਰੀ ਨਹੀਂ, ਜ਼ਰੂਰੀ ਸੰਭਾਲ ਵੀ ਹੈਗੀ ਹੈ। ਉਹ ਵੀ ਇੱਕ ਮੈਸੇਜ ਜਿਹੜਾ ਕਨਵੇ ਕਰਦੇ ਹੋ ਲੋਕਾਂ ਨੂੰ ਵੀ ਹਰੇਕ ਵਿਅਕਤੀ ਜਿਹੜਾ ਕਿਸਾਨ ਨਹੀਂ ਨਾ ਬੰਦੇ ਪੰਜ ਦਰਖਤ ਆਪਦੇ ਖੇਤ ਵਿੱਚ ਹੀ ਲਗਾ ਸਕਦਾ।
ਹਾਂ, ਸੋ ਇਹ ਵੀ ਹੈ ਕਿ ਇਹ ਤੇ ਹਮੇਸ਼ਾ ਹੀ ਆਪਾਂ ਕਹਿੰਦੇ ਹੀ ਆਏ, ਮੈਸੇਜ ਜਾਂਦਾ ਹੀ ਰਿਹਾ ਕਿ ਕਿਸਾਨ ਜਿਹੜਾ ਵਾ ਉਹ ਆਪਣੇ ਖੇਤਾਂ 'ਚ ਘੱਟੋ ਘੱਟ ਪੰਜ ਦਰਖਤ ਲਾਵੇ। ਤੇ ਮੇਰਾ ਜਿਹੜਾ ਮੈਸੇਜ ਆ ਉਹ ਅੱਜ ਦਾ ਇਹ ਆ ਕਿ ਜਦੋਂ ਵੀ ਤੁਹਾਡੇ ਘਰ ਕਿਸੇ ਬੱਚੇ ਦਾ ਜਨਮ ਹੁੰਦਾ ਤੇ ਉਦੋਂ ਤੁਸੀਂ ਇੱਕ ਦੋਸਤ ਵਾਂਗ ਜਿਹੜਾ ਵਾ ਉਹਦਾ ਉਹ ਤੁਸੀਂ ਰੁੱਖ ਜਿਹੜਾ ਵਾ ਜ਼ਰੂਰ ਲਗਾਓ। ਜੇ ਤੁਸੀਂ ਪੈਟਸ ਲਾਈਕ ਕਰਦੇ ਹੋ ਤੇ ਤੁਸੀਂ ਇੱਕ ਡੌਗ ਵੀ ਰੱਖ ਸਕਦੇ ਹੋ ਜਾਂ ਕੋਈ ਬਰਡ ਵੀ ਰੱਖ ਸਕਦੇ, ਜੋ ਵੀ ਜੇ ਕਿਸੇ ਤੁਸੀਂ ਪਸੰਦ ਕਰਦੇ ਹੋ, ਠੀਕ ਹੈ। ਸੋ ਮਤਲਬ ਕਿ ਇੱਕ ਆਪਣੇ ਬੱਚੇ ਨੂੰ ਜਿਹੜਾ ਵਾ ਉਹ ਦੋਸਤ ਦਿਓ, ਉਹਦੇ ਜਨਮ ਤੇ ਜਿਹੜਾ ਵਾ ਤੁਸੀਂ ਇੱਕ, ਜਿੱਦਾਂ ਆਪਾਂ ਅੰਬ ਦਾ ਦਰਖਤ ਆ ਜਾਂ, ਤੇ ਤੁਸੀਂ ਜਦੋਂ ਦੇਖੋਗੇ ਕਿ ਤੁਹਾਡਾ ਬੱਚਾ ਤੇ ਜਿਹੜਾ ਉਹ ਵਾਲਾ ਦਰਖਤ ਤੁਸੀਂ ਲਾਇਆ, ਉਹ ਇਕੱਠੇ ਇਕੱਠੇ ਵੱਡੇ ਹੋਣਗੇ ਤੇ ਇੱਕ ਉਹਨਾਂ ਦਾ ਵੀ ਨਾ ਬੜਾ ਅੱਛਾ ਮੈਸੇਜ ਆਏਗਾ ਤੇ ਬੜਾ ਵਧੀਆ ਜਿਹੜਾ ਵਾ ਉਹ ਇੱਕ ਅਟੈਚਮੈਂਟ ਜਿਹੜੀ ਆ ਉਹ ਹੋ ਜਾਂਦੀ ਆ। ਸੋ ਇਹ ਮੇਰੇ ਮਨ 'ਚ ਜ਼ਰੂਰ ਖਿਆਲ ਸੀ ਕਿ ਪੰਜਾਬ ਦੇ ਵਿੱਚ ਜਦੋਂ ਵੀ ਕਿਸੇ ਘਰ ਦੇ ਬੱਚੇ ਦਾ, ਘਰ ਵਿੱਚ ਕਿਸੇ ਬੱਚੇ ਦਾ ਜਨਮ ਹੋਵੇ ਤੇ ਉਹਦੇ ਜਨਮ ਦੀ ਖੁਸ਼ੀ ਦੇ ਵਿੱਚ ਉਹ ਰੁੱਖ ਜ਼ਰੂਰ ਲਾਵੇ, ਜਿਹਦੇ ਉੱਪਰ ਉਹਨਾਂ ਪੂਰਾ ਉਹਦੇ ਅੱਗੇ ਮੈਂਸ਼ਨ ਹੋਵੇ ਕਿ ਹਾਂ, ਇਹ ਤੇਰੇ ਜਨਮ ਤੇ ਅਸੀਂ ਜਿਹੜਾ ਲਾਇਆ ਸੀ, ਤੇ ਤੁਹਾਡੀ ਆਪਣੇ ਆਪ ਹੀ ਸੰਭਾਲ ਦੀ ਜਿਹੜੀ ਅਟੈਚਮੈਂਟ ਹੈ ਨਾ, ਉਹਦੇ ਨਾਲ ਜੁੜ ਜਾਂਦੀ ਆ ਕਿ ਇਹ ਮੈਂ ਆਪਣੇ ਬੇਟੇ ਦੇ ਜਨਮ ਤੇ ਲਾਇਆ ਸੀ, ਬੇਟੀ ਦੇ ਜਨਮ ਤੇ ਲਾਇਆ, ਤੇ ਇਹਨੂੰ ਮੈਂ ਸੰਭਾਲਣਾ ਤੇ ਇਹਨੂੰ ਮੈਂ ਵੱਡਾ ਰੁੱਖ ਬਣਾਉਣਾ, ਵੱਡਾ ਬੋਹੜ ਬਣਾਉਣਾ ਇੱਕ ਦਿਨ।
ਮੈਡਮ, ਪਲਾਂਟੇਸ਼ਨ ਦੇ ਨਾਲ ਨਾਲ ਹੋਰ ਕਿਹੜੇ ਸਮਾਜ ਸੇਵੀ ਕੰਮਾਂ ਵਾਸਤੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੋਗੇ?
ਸੋ ਮੈਨੂੰ ਲੱਗਦਾ ਹੈ ਕਿ ਅਸੀਂ ਬਹੁਤ ਜ਼ਿਆਦਾ ਜਿਹੜਾ ਵਾ ਆਪਣੇ ਖਾਣ ਪਾਣ ਨੂੰ ਵਿਗਾੜ ਲਿਆ ਹੋਇਆ ਹੈ, ਠੀਕ ਹੈ। ਸੋ ਅੱਜ ਵੀ ਜਿਹੜਾ ਸਾਡਾ ਖਾਣ ਪਾਣ ਆ, ਉਹ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਸਾਡੀ ਜਿਹੜੀ ਪੁਰਾਣੀ ਪੀੜ੍ਹੀ ਆ, ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਸੋ ਸਾਡਾ ਨਾ ਕਲਚਰ ਬਹੁਤ ਰਿਚ ਆ in terms of food, right, in terms of ਕਿ ਸਾਡੀ ਕਿੱਦਾਂ ਦੀ ਖੁਰਾਕ ਸੀ, ਠੀਕ ਹੈ, ਇਨ ਟਰਮਸ ਆਫ ਕਿ ਸਾਨੂੰ ਪਤਾ ਲੱਗ ਜਾਂਦਾ ਸੀ ਕਿ ਇਹ ਮਿਲਾਵਟੀ ਚੀਜ਼ ਆ, ਇਹ ਸ਼ੁੱਧ ਆ, ਠੀਕ ਹੈ। ਸੋ ਕੋਸ਼ਿਸ਼ ਕਰੀਏ ਕਿ ਜਿਹੜੇ ਲੋਕ ਆਪਣੇ ਪਿੰਡਾਂ ਤੋਂ ਖਾਣ ਪੀਣ ਦੇ ਸਮਝੋ ਬਲੌਗਸ ਹੀ ਬਣਾਉਂਦੇ ਨੇ ਜਾਂ ਪਿੰਡਾਂ ਦੇ ਵਿੱਚ ਅੱਛੀਆਂ ਚੀਜ਼ਾਂ, ਕਈ ਵਾਰੀ ਆਪਾਂ ਸੁਣਦੇ ਕਿਸੇ ਪਿੰਡ 'ਚ ਨਾ ਬਰਫੀ ਬੜੀ ਵਧੀਆ ਬਣਦੀ ਆ, ਹਨਾ, ਕਿਉਂਕਿ ਉਹਨੇ ਇੰਨੇ ਸਾਲਾਂ ਦੀ ਸੰਭਾਲ ਕੇ ਰੱਖੀ ਆ। ਕਿਸੇ ਜਗ੍ਹਾ ਤੇ ਕੁਲਚਾ ਬੜਾ ਵਧੀਆ ਮਿਲਦਾ ਕਿਉਂਕਿ ਉਹ 60 ਸਾਲ ਤੋਂ ਸੇਮ ਤਰੀਕੇ ਨਾਲ ਬਣਾ ਰਿਹਾ। ਸੋ ਆਪਾਂ ਜਿਹੜੇ ਆਪਾਂ ਇਹ, ਮੈਂ ਕਿਸੇ ਬ੍ਰਾਂਡ ਦਾ ਨਾਮ ਨਹੀਂ ਲੈਣਾ ਚਾਹਾਂਗੀ, ਪਰ ਫਾਸਟ ਫੂਡ ਦੇ ਵੱਲ ਵਧਣ ਤੋਂ ਵਧੀਆ ਕਿ ਭਾਵੇਂ ਸਾਡੀ ਜਿੰਨੀ ਮਰਜ਼ੀ 5 ਸਟਾਰ ਕੰਪਨੀ ਹੋਵੇ, ਜੇ ਆਪਾਂ ਆਪਣੇ ਗੈਸਟ ਨੂੰ ਆਪਣਾ ਸ਼ੁੱਧ ਅੱਛਾ, ਜਿੱਦਾਂ ਅੱਜ ਹੀ ਮੈਂ you know lunch ਦੇ ਵਿੱਚ ਪਰੌਂਠੀ, ਪਰੌਂਠੀ ਦੇ ਉੱਤੇ ਘਿਓ ਤੇ ਘਿਓ ਦੇ ਉੱਤੇ ਸ਼ੱਕਰ, ਠੀਕ ਹੈ ਨਾ। ਹੁਣੇ ਕਿਸੇ ਮਤਲਬ ਕਿ ਆਮਲਾ ਜੀ ਦੇ ਵੀ ਅਸੀਂ ਗਏ ਉੱਥੇ ਗੈਸਟ ਹਾਊਸ ਦੇ ਵਿੱਚ, ਤੇ ਉਹ ਇਹ ਚੀਜ਼ ਜਿਹੜੀ ਆ ਉਹ ਬਹੁਤ ਜ਼ਿਆਦਾ ਇੱਕ ਤੇ ਸਿਹਤ ਨੂੰ ਵਧੀਆ ਲੱਗਦੀ ਆ, ਹਨਾ, ਮਨ ਦੇ ਵਿੱਚ ਲੱਗਦਾ ਕਿ ਪਤਾ ਨਹੀਂ ਕੀ ਹੋ ਜਾਏਗਾ ਸਰੀਰ ਨੂੰ, ਪਰ ਨਹੀਂ, ਜਦੋਂ ਹੈ ਹੀ ਸ਼ੁੱਧ, ਹੈ ਹੀ ਅੱਛੀ, ਤੇ ਉਹ ਸਾਨੂੰ ਜਿਹੜਾ ਵਾ, ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਜਿਹੜੀ ਜ਼ਮੀਨ ਤੋਂ ਉੱਠੇ ਆ, ਠੀਕ ਹੈ, ਉਹਦੇ ਨਾਲ ਸਾਡੀ ਜਿਹੜੀ ਮੈਚ ਕਰਦੀ ਖੁਰਾਕ ਸਾਡੇ ਵੱਡੇ ਖਾਂਦੇ ਸੀ, ਠੀਕ ਹੈ ਨਾ। ਸੋ ਅਸੀਂ ਉਹ ਚੀਜ਼ ਤੋਂ ਜਿਹੜਾ ਬਹੁਤ ਦੂਰ ਹੋਈ ਜਾਂਦੇ। ਇਹ ਵੀ ਇੱਕ ਕਾਜ਼ ਆ ਕਿ ਅਸੀਂ ਜ਼ਹਿਰ ਨਾ ਖਾਈਏ, ਅਸੀਂ ਜਿਹੜਾ ਵਾ ਅੱਛਾ ਖਾਈਏ ਤੇ ਆਪਣਾ ਜਿਹੜੀ ਪੁਰਾਣੀਆਂ ਚੀਜ਼ਾਂ ਜਿਹੜੀਆਂ ਉਹ ਯਾਦ ਰੱਖੀਏ।
ਹਾਂ, ਬਿਲਕੁਲ ਜੀ, ਪ੍ਰਧਾਨ ਜੀ ਮੌਜੂਦ ਹੈਗੇ ਆ ਕਿ ਸ਼ੁਰੂਆਤ ਅੱਜ ਕਰ ਦਿੱਤੀ ਹੈਗੀ ਆ। ਕਿੰਨੇ ਦਰਖਤ ਲਗਾਏ ਜਾਣੇ ਕਿ ਚੱਲਦਾ ਹੀ ਰਹਿਣਾ ਸਾਉਣ ਦਾ ਮਹੀਨਾ?
ਦੇਖੋ ਜੀ, ਪਹਿਲਾਂ ਤਾਂ ਮੈਡਮ ਜੀ ਦਾ ਜੀ ਆਇਆਂ ਆਖਦੇ ਆ, ਦੂਸਰਾ ਹੀ ਮੀਡੀਆ ਦਾ ਧੰਨਵਾਦ ਕਰਨੇ ਆ। ਸਤਪਾਲ ਜੀ, ਗੱਲ ਹੈਗੀ ਇਦਾਂ ਵੀ ਰੁੱਖ ਲਗਾਓ Lions ਕਲੱਬ ਨੇ ਯਤਨ ਸ਼ੁਰੂ ਕਰਤਾ ਹੈ। ਅਸੀਂ ਇਲਾਕਾ ਨਿਵਾਸੀਆਂ ਨੂੰ ਹਰ ਬੇਨਤੀ ਕਰਨੇ ਆ, ਹਰ ਇੱਕ ਨਾਗਰਿਕ ਘਰ ਦੇ ਬਾਹਰ, ਸਕੂਲ ਦੇ ਬਾਹਰ, ਪਾਰਕਾਂ ਦੇ ਬਾਹਰ ਇੱਕ ਇੱਕ ਰੁੱਖ ਜ਼ਰੂਰ ਲਗਾਓ। ਰੁੱਖ ਵੀ ਲਗਾਓ ਤੇ ਨਾਲੇ ਉਹਨੂੰ ਵਧਾਓ ਵੀ।
ਅਸੀਂ ਇਲਾਕੇ 'ਚ ਬੇਨਤੀ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਰੁੱਖ ਲਗਾਓ ਤਾਂ ਕਿ ਆਉਣ ਵਾਲੇ ਵਾਤਾਵਰਣ ਵਿੱਚ ਆਪਾਂ ਨੂੰ ਖੁਸ਼ਹਾਲੀ ਮਿਲੇ ਤੇ ਚੰਗਾ ਵਾਤਾਵਰਨ ਆਪਣੇ ਇਲਾਕੇ 'ਚ ਮਿਲੇ। ਧੰਨਵਾਦ ਜੀ।
ਪ੍ਰਧਾਨ ਜੀ, ਤੁਸੀਂ
ਬਿਲਕੁਲ ਜੀ, ਇਸ ਤੋਂ ਇਲਾਵਾ ਮੈਡਮ ਹਰਦੀਪ ਕੌਰ ਵਰੀ ਮੈਮ, ਸ਼ੁਰੂਆਤ ਅੱਛੀ ਤੋਂ ਅੱਛੀ ਸ਼ੁਰੂਆਤ ਜਿੱਥੇ ਇੱਕ ਵੱਡਾ ਸੈਮੀਨਾਰ ਜਾਗੋ ਜਾਗਣਾ, ਆਹ ਵੀ ਜਾਗਣਾ ਬੜਾ ਜ਼ਰੂਰੀ ਹੈ ਜੀ।
ਜੀ।
ਇਹ ਵੀ ਵੱਡੀ ਜਾਗ ਹੈ। ਦੇਖਿਆ ਆਪਾਂ ਕਰੋਨਾ ਦੇ ਵਿੱਚ ਲੋਕ ਆਕਸੀਜਨ ਮੁੱਲ ਲੈਂਦੇ ਫਿਰਦੇ ਸੀ, ਇਹ ਤਾਂ ਫ੍ਰੀ ਦਾ ਭੰਡਾਰ ਹੈ ਜੀ।
ਬਿਲਕੁਲ। ਤੁਸੀਂ ਉਹ ਸੁਣਿਆ ਹੋਣਾ ਜੀ, ਕਹਿੰਦੇ ਕੁੱਖਾਂ ਵਿੱਚੋਂ ਧੀਆਂ ਤੇ ਧਰਤੀ ਚੋਂ ਪਾਣੀ, ਜੇਕਰ ਦੋਵੇਂ ਖਤਮ ਤਾਂ ਖਤਮ ਕਹਾਣੀ। ਅਸੀਂ ਰੁੱਖਾਂ ਨੂੰ ਬਚਾਈਏ, ਅਸੀਂ ਆਪਣੇ ਪਾਣੀ ਨੂੰ ਬਚਾਈਏ, ਅਸੀਂ ਆਪਣੀਆਂ ਧੀਆਂ ਨੂੰ ਬਚਾਈਏ। ਰੁੱਖਾਂ ਦੇ ਬਾਬਤ ਇੱਕ ਵਾਰੀ ਮੈਂ ਲਿਖਿਆ, ਕਿਉਂਕਿ ਰੁੱਖ ਨਾ ਸਾਨੂੰ ਬੜਾ ਸੋਹਣਾ ਸੁਨੇਹਾ ਵੀ ਦਿੰਦੇ ਨੇ। ਚੁੱਪਚਾਪ ਇੱਕੋ ਜਗ੍ਹਾ ਤੇ ਖੜ੍ਹੇ ਨੇ, ਲੇਕਿਨ ਸੁਨੇਹਾ ਇੰਨਾ ਸੋਹਣਾ ਦਿੰਦੇ ਨੇ ਜਿਹਦਾ ਕੋਈ, ਮਤਲਬ ਕਿ ਮੈਂ ਕਹਾਂਗੀ ਕਿ ਕੋਈ ਸਾਨੀ ਨਹੀਂ ਆ। ਮੈਂ ਇੱਕ ਵਾਰੀ ਲਿਖਿਆ ਸੀਗਾ ਕਿ ਅੱਜ ਰੁੱਖਾਂ ਦੇ ਗਲ ਲੱਗ ਕੇ ਬੜਾ ਹੀ ਰੋਇਆ ਮੈਂ, ਇੰਜ ਜਾਪੇ ਮੈਨੂੰ ਰੁੱਖਾਂ ਵਰਗਾ ਹੋਇਆ ਮੈਂ। ਚੁੱਪਚਾਪ ਖੜ੍ਹਾ ਹਾਂ ਇੱਕੋ ਹੀ ਥਾਂ, ਕੋਈ ਪੱਥਰ ਮਾਰੇ ਉਸ ਨੂੰ ਵੀ ਦਿੰਦਾ ਹਾਂ ਛਾਂ। ਕੋਈ ਪੱਥਰ ਮਾਰੇ ਉਸ ਨੂੰ ਵੀ ਦਿੰਦਾ ਹਾਂ ਛਾਂ। ਅੱਜ ਰੁੱਖਾਂ ਦੇ ਗਲ ਲੱਗ ਕੇ ਬੜਾ ਹੀ ਰੋਇਆ ਮੈਂ, ਇੰਜ ਜਾਪੇ ਮੈਨੂੰ ਰੁੱਖਾਂ ਵਰਗਾ ਹੋਇਆ ਮੈਂ। ਜਿਹੜੇ ਰੁੱਖ ਨੇ ਨਾ, ਉਹ ਮਿੱਤਰਤਾ ਦਾ, ਉਹ ਪਿਆਰ ਦਾ, ਉਹ ਸਭ ਨੂੰ ਮੁਹੱਬਤ ਵੰਡਣ ਦਾ ਜਿਹੜਾ ਸੁਨੇਹਾ ਦਿੰਦੇ ਨੇ। ਤੇ ਸਾਡੀ ਹਰਿਆਵਲ ਦੇ ਲਈ, ਸਾਡੀ ਧਰਤੀ ਦੇ ਲਈ ਅੱਜ ਜੋ ਕਲਯੁਗ ਦਾ ਸਮਾਂ ਹੈ, ਕਲਯੁਗ ਦੇ ਵਿੱਚ ਜਿੱਥੇ ਭਰਾ ਭਰਾ ਦਾ ਵੈਰੀ ਹੋ ਰਿਹਾ, ਜਿੱਥੇ ਮਾਂ ਤੇ ਧੀ ਦੇ ਵਿੱਚ ਉਹ ਇਤਫਾਕ ਨਹੀਂ ਰਿਹਾ, ਜਿੱਥੇ ਪੁੱਤ ਤੇ ਬਾਪ ਦੇ ਵਿੱਚ ਉਹ ਪੁੱਤ ਤੇ ਬਾਪ ਵਾਲਾ ਜਿਹੜਾ ਪਿਆਰ ਨਹੀਂ ਰਿਹਾ, ਜਿੱਥੇ ਨਸ਼ੇ ਦੀ ਖਾਤਰ ਕੀ ਕੁਝ ਚੱਲ ਰਿਹਾ। ਮੈਂ ਕਈ ਵਾਰੀ ਬੜਾ ਪਰੇਸ਼ਾਨ ਹੁੰਨੀ ਆ ਜਦੋਂ ਸਾਡੇ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ। ਇੱਕ ਅੱਜ ਸਮਾਂ ਹੈ, ਦੋ ਮੁਹਿੰਮ ਵੱਡੇ ਪੱਧਰ ਤੇ ਚੱਲ ਰਹੀਆਂ ਨੇ, ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਤੇ ਦੂਜੇ ਪਾਸੇ ਗਵਰਨਰ ਪੰਜਾਬ ਹੁਰੀਂ ਵੀ ਨਸ਼ੇ ਨੂੰ ਖਤਮ ਕਰਨ ਦਾ ਜਿਹੜਾ ਹੈਗਾ ਕਹਿੰਦੇ ਨੇ। ਪਰ ਵੀਰੇ, ਇਹ ਜਿਹੜਾ ਨਸ਼ਾ ਹੈ ਨਾ, ਇਹਨੇ ਇਸ ਕਦਰ ਸਾਡਾ ਨੁਕਸਾਨ ਕਰ ਦਿੱਤਾ ਹੈ। ਅੱਜ ਕੁੜੀਆਂ ਉਸ ਦਲਦਲ ਦੇ ਵਿੱਚ ਧੱਸਦੀਆਂ ਜਾ ਰਹੀਆਂ ਨੇ। ਕੁੜੀਆਂ ਕਿਵੇਂ ਇਸ ਦਲਦਲ ਦੇ ਵਿੱਚ ਧੱਸਦੀਆਂ ਜਾ ਰਹੀਆਂ ਨੇ ਕਿ ਜਿਹੜੀ ਟੀਨ ਏਜ ਹੈ, ਟੀਨ ਏਜ ਦੇ ਵਿੱਚ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਅੱਜ ਕੱਲ੍ਹ ਮਾਪੇ ਆਪਣੇ ਬੱਚਿਆਂ ਨੂੰ ਸਾਂਭ ਨਹੀਂ ਪਾ ਰਹੇ। ਤੇ ਕੁੜੀਆਂ ਜਦੋਂ ਦੋਸਤੀ ਦੇ ਲਈ, ਮੁਹੱਬਤ ਦੇ ਲਈ ਹਲਕਾ ਜਿਹਾ ਕਦਮ ਜਦੋਂ ਬਾਹਰ ਕੱਢਦੀਆਂ ਨੇ ਨਾ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਨਸ਼ਿਆਂ ਦੇ ਵੱਲ ਧੱਕ ਦਿੱਤਾ ਜਾਂਦਾ ਹੈ। ਕਿੱਡੇ ਵੱਡੇ ਪੱਧਰ ਤੇ ਤੁਸੀਂ ਦੇਖੀਆਂ ਹੋਣੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਨੇ, ਕੁੜੀਆਂ ਨਸ਼ਾ ਲੈ ਰਹੀਆਂ ਨੇ। ਫਿਰ ਉਹ ਜਦੋਂ ਨਸ਼ਾ ਲੈਂਦੀਆਂ ਨੇ ਤੇ ਨਸ਼ੇ ਤੋਂ ਬਾਅਦ ਸਭ ਤੋਂ ਵੱਧ ਕੀ ਹੁੰਦਾ ਹੈ? ਤੁਸੀਂ ਵੱਡੇ ਹੋ ਸਾਰੇ, ਮੇਰੇ ਤੋਂ ਜ਼ਿਆਦਾ ਜਾਣਦੇ ਹੋ। ਇੱਕ ਔਰਤ ਦੇ ਉੱਤੇ ਜਦੋਂ ਨਸ਼ੇ ਦੀ ਆਦੀ ਹੋ ਜਾਂਦੀ ਆ, ਫਿਰ ਸਭ ਤੋਂ ਵੱਧ ਉਹਦਾ ਹੁੰਦਾ ਹੈ ਸਰੀਰਕ ਸ਼ੋਸ਼ਣ।
ਕਿਉਂਕਿ ਘਰੋਂ ਪੈਸੇ ਨਸ਼ੇ ਲਈ ਨਹੀਂ ਮਿਲਣੇ, ਨਾ ਮਾਂ ਨੇ ਪੈਸਾ ਦੇਣਾ ਹੈ, ਨਾ ਬਾਪ ਨੇ ਦੇਣਾ ਹੈ। ਮੁੰਡਿਆਂ ਨੂੰ ਹਲੇ ਫੇਰ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਕਹਿੰਦੇ ਨੇ ਕਿ ਵਿਆਹ ਦੋ, ਕੁੜੀਆਂ ਨੂੰ ਇੱਕ ਤਰੀਕੇ ਦੇ ਨਾਲ ਮਸ਼ੀਨ ਸਮਝ ਲਿਆ ਜਾਂਦਾ ਹੈਗਾ, ਨਸ਼ਾ ਛਡਾਉਣ ਦੀ ਫੈਕਟਰੀ ਆ, ਕਿ ਮੁੰਡੇ ਨੂੰ ਵਿਆਹ ਦੋ, ਇਹ ਨਸ਼ਾ ਛਡਾਉਣ ਦੀ ਫੈਕਟਰੀ ਆ ਤੇ ਇਹਨੇ ਨਸ਼ਾ ਛੱਡ ਦੇਣਾ।
ਲੁੱਟ ਖੋਹ ਵੀ ਕਰ ਲੈਂਦੇ।
ਜਦੋਂ ਕੋਈ ਔਰਤ ਨਸ਼ਾ ਕਰਦੀ ਹੈ ਨਾ, ਉਹਨੇ ਫਿਰ ਆਪਣਾ ਸਰੀਰ ਵੇਚ ਕੇ ਆਪਣੇ ਨਸ਼ੇ ਦੀ ਪੂਰਤੀ ਕਰਨੀ ਆ। ਅਸੀਂ ਆਪਣੀਆਂ ਧੀਆਂ ਨੂੰ ਬਚਾ ਲਈਏ। ਮੈਂ ਵੰਜਾਰਨ ਬਣ ਕੇ ਪੰਜਾਬ ਦੇ ਪਿੰਡ-ਪਿੰਡ ਵਿੱਚ ਜਾ ਕੇ, ਪੰਜਾਬ ਦੀ ਗਲੀ-ਗਲੀ ਦੇ ਵਿੱਚ ਜਾ ਕੇ ਹੋਕਾ ਦੇਣ ਲਈ ਤਿਆਰ ਹਾਂ।
ਹੋਕਾ ਦੇਣ।
ਮੇਰਾ ਦਿਲ ਕਰਦਾ ਹੈ ਕਿ ਮੈਂ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਉਸ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਾਂ, ਕਿਉਂਕਿ ਮੇਰੇ ਕੋਲ ਅਣਗਿਣਤ NGO ਦੇ ਕੋਲ ਅਜਿਹੇ ਕੇਸ ਆ ਰਹੇ ਨੇ ਜਿੱਥੇ ਕੁੜੀਆਂ ਦੇ ਉੱਤੇ ਉਹ ਤਸ਼ੱਦਦ ਹੋ ਰਹੇ ਨੇ। ਵੀਰੇ, ਤੁਸੀਂ ਯਕੀਨ ਮੰਨੋਗੇ, ਨਾਮ ਨਹੀਂ ਲੈ ਸਕਦੀ, ਕਿਤੇ ਨਾ ਕਿਤੇ ਪ੍ਰਾਈਵੇਸੀ ਦਾ ਮਾਮਲਾ ਹੈ, ਧੀਆਂ ਦੀ ਇੱਜ਼ਤ ਦਾ ਮਾਮਲਾ ਹੈ।
ਬਿਲਕੁਲ।
13-13 ਸਾਲ ਦੀਆਂ ਕੁੜੀਆਂ, 14-14 ਸਾਲ ਦੀਆਂ ਕੁੜੀਆਂ, ਉਹ ਵੀ ਨਸ਼ੇ ਦੀ ਦਲਦਲ ਦੇ ਵਿੱਚ ਧਕੇਲੀਆਂ ਜਾ ਰਹੀਆਂ ਨੇ। ਤੇ ਫਿਰ ਉਹਨਾਂ ਨੂੰ ਭੇਜਿਆ ਕਿੱਥੇ ਜਾ ਰਿਹਾ? ਦੇਹ ਵਪਾਰ ਦੇ ਵਿੱਚ। ਦਿੱਲੀ, ਚੰਡੀਗੜ੍ਹ ਤੇ ਹੋਰ ਵੱਡੇ ਕਈ ਜਿਹੜੇ ਸ਼ਹਿਰ ਨੇ, ਉਹਨਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਸ਼ਰੇਆਮ ਚੱਲ ਰਹੀਆਂ ਨੇ। ਮੋਹਾਲੀ ਦੀ 3B2, Chandigarh ਦੇ ਵਿੱਚ ਯੂਨੀਵਰਸਿਟੀ, ਕਈ ਥਾਵਾਂ ਅਜਿਹੀਆਂ ਨੇ ਜਿੱਥੇ ਇਹ ਸਾਰੀਆਂ ਚੀਜ਼ਾਂ ਬਿਲਕੁਲ ਖੁੱਲ੍ਹੇ ਰੂਪ ਦੇ ਵਿੱਚ ਚੱਲ ਰਹੀਆਂ ਨੇ। ਪਰ ਬਚਾਉਣਾ ਕਿਹਨੇ ਆ? ਬਚਾਉਣਾ ਵੀ ਤਾਂ ਅਸੀਂ ਆ। ਸਾਡੀਆਂ ਨੈਤਿਕ ਕਦਰਾਂ ਕੀਮਤਾਂ ਕਿੱਥੇ ਨੇ? ਅਸੀਂ ਅੱਖਾਂ ਮੀਟੀਆਂ ਹੋਈਆਂ, ਅਸੀਂ ਸੁੱਤੇ ਹੋਏ ਆ। ਦੁੱਖ ਹੁੰਦਾ, ਪਰ ਇੱਕ ਕੋਸ਼ਿਸ਼ ਜ਼ਰੂਰ ਆ ਤੇ ਕੋਸ਼ਿਸ਼ ਨੂੰ ਕਹਿੰਦੇ ਨੇ ਕਿ ਬੂਰ ਜ਼ਰੂਰ ਪੈਂਦਾ ਹੈਗਾ। ਚਲੋ, ਮੈਂ ਕਹਿੰਦੀ ਆ ਕਿ ਮੈਂ ਸਭ ਨੂੰ ਨਹੀਂ ਬਚਾ ਸਕਦੀ, ਪਰ ਉਹ ਇੱਕ ਜਿਹੜੀ ਜੰਗਲ ਦੀ ਚਿੜੀ ਵਾਲੀ ਕਹਾਣੀ ਜ਼ਰੂਰ ਕਹਾਂਗੀ ਕਿ ਮੈਂ ਜਿਹੜਾ ਹੈਗਾ ਚੂਲੀ ਭਰ ਭਰ ਪਾਣੀ ਜ਼ਰੂਰ ਪਾਵਾਂਗੀ, ਜੇਕਰ ਇੱਕ ਧੀ ਨੂੰ ਵੀ ਕਿਤੇ ਬਚਾ ਲਿਆ ਤੇ ਉਸ ਪਰਮ ਪਿਤਾ ਦੇ ਲਈ ਜਿਹੜਾ ਹੈਗਾ ਸ਼ੁਕਰਗੁਜ਼ਾਰ ਹੋਵਾਂਗੀ।
ਬਜਾਨ ਚ ਨਾ ਹੋਵੇ। ਇਤਿਹਾਸ ਚ ਨਾ।
ਤੁਹਾਡੀ ਟੀਮ ਮੈਮ ਛੋਟੇ ਕਸਬਿਆਂ ਦੇ ਵਿੱਚ ਵੀ ਕੰਮ ਕਰ ਰਹੀ ਹੈ?
ਅਸੀਂ ਦੇਖੋ ਵੀਰੇ, ਪਿੱਛੇ ਕੀਤੀ ਸੀਗੀ ਮਹਿਲਾ ਪੰਚਾਇਤ, ਬਠਿੰਡਾ ਦੇ ਵਿੱਚ ਅਸੀਂ ਆਏ ਸੀ, ਮਾਨਸਾ ਦੇ ਵਿੱਚ ਅਸੀਂ ਆਏ ਸੀ, ਸੰਗਰੂਰ ਦੇ ਵਿੱਚ ਅਸੀਂ ਗਏ, ਲੁਧਿਆਣਾ ਅਸੀਂ ਗਏ, ਮੋਹਾਲੀ ਅਸੀਂ ਕੀਤਾ। ਤੇ ਇਹ ਮਹਿਲਾ ਪੰਚਾਇਤ ਉਹਨਾਂ ਦਿਨਾਂ ਦੇ ਵਿੱਚ ਅਸੀਂ ਕੀਤੀ ਜਦੋਂ ਲੋਕ ਸਭਾ ਦੀਆਂ ਇਲੈਕਸ਼ਨ ਚੱਲ ਰਹੀਆਂ ਸੀ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਮੈਂ ਗੱਲ ਕਰਾਂ ਤਾਂ ਔਰਤਾਂ ਜਿਹੜੀਆਂ ਅੱਜ ਵੀ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਹੈਗਾ ਆਪ ਨਹੀਂ ਕਰਦੀਆਂ। ਪਿਤਾ, ਪਤੀ, ਭਰਾ, ਪੁੱਤਰ ਦੇ ਕਹਿਣ ਦੇ ਉੱਤੇ ਵੋਟ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤੇ ਉਹਨਾਂ ਨੂੰ ਉਹਨਾਂ ਦੇ ਹੱਕਾਂ ਦੇ ਪ੍ਰਤੀ ਜਾਗਰੂਕ ਕਰਨ ਦੇ ਲਈ ਇਹ ਮਹਿਲਾ ਪੰਚਾਇਤ ਜਿਹੜੀ ਹੈਗੀ ਕੀਤੀ ਗਈ ਸੀ। ਤੇ ਇਸ ਤੋਂ ਇਲਾਵਾ ਸਾਡੀ NGO ਵੱਲੋਂ ਤੁਸੀਂ ਦੇਖਿਆ ਹੋਣਾ, ਕਿਉਂਕਿ ਜਿਹੜੇ ਕਸਬੇ ਦੇ ਵਿੱਚ ਅੱਜ ਮੈਂ ਆਈ ਹਾਂ, ਮੇਰੀ ਜਨਮ ਭੂਮੀ ਆ ਫਿਰੋਜ਼ਪੁਰ, ਇੱਥੇ ਔਰਤਾਂ ਆਪਣੇ ਪਤੀ ਤੋਂ ਪੈਸੇ ਮੰਗਦੀਆਂ ਨੇ, ਆਪਣੇ ਭਰਾਵਾਂ ਤੋਂ ਪੈਸੇ ਮੰਗਦੀਆਂ ਨੇ, ਪਿਤਾ ਤੋਂ ਪੈਸੇ ਮੰਗਦੀਆਂ ਨੇ। ਪਰ ਮੇਰੀ ਸੋਚ ਇਹ ਆ ਕਿ ਔਰਤਾਂ ਪੈਸੇ ਮੰਗਣ ਵਾਲੀਆਂ ਨਹੀਂ ਹੋਣੀਆਂ ਚਾਹੀਦੀਆਂ, ਔਰਤਾਂ ਹਮੇਸ਼ਾ ਦੇਣ ਵਾਲੀਆਂ ਹੋਣੀਆਂ ਚਾਹੀਦੀਆਂ ਨੇ।
ਹੱਥ ਐ ਹੋਣਾ ਚਾਹੀਦਾ, ਐ ਨਹੀਂ ਹੋਣਾ ਚਾਹੀਦਾ।
ਹਾਂ ਹਾਂ, ਆਏਂ ਨਹੀਂ ਹੋਣਾ ਚਾਹੀਦਾ, ਆਏਂ ਹੋਵੇ ਹਮੇਸ਼ਾ। ਜਿਹੜਾ ਹੈਗਾ ਤੁਸੀਂ ਘਰ ਦੀ ਜਿਹੜੀਆਂ ਜ਼ਿੰਮੇਵਾਰੀਆਂ ਨੇ, ਉਹਦੇ ਵਿੱਚ ਜਿਹੜਾ ਹੈਗਾ ਬਰਾਬਰ ਦੀ ਜਿਹੜੀ ਆਪਣੀ ਹਿੱਸੇਦਾਰੀ ਪਾਓ, ਉਹ ਜ਼ਿਆਦਾ ਚੰਗਾ ਲੱਗਦਾ।
ਧੰਨਵਾਦ ਜੀ। ਹਾਂ ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹੈਗੇ ਆ, ਬਕਾਇਦਾ ਸਮਾਜ ਸੇਵੀ ਇੱਥੇ ਪਹੁੰਚੇ, ਅੱਜ ਸ਼ੁਰੂਆਤ ਜਿਹੜੀ ਕਰ ਦਿੱਤੀ ਗਈ ਆ ਤੇ ਹੁਣ ਰੁੱਖ ਲਾਓ ਮੁਹਿੰਮ ਦੇ ਤਹਿਤ Lions ਕਲੱਬ ਨੇ ਜਿਹੜਾ ਵੱਡਾ ਟੀਚਾ ਲਿਆ ਹੈਗਾ ਤੇ ਇਸ ਟੀਚੇ ਦੇ ਵਿੱਚ ਸਾਰੇ ਕੰਮ ਨੂੰ ਤੁਸੀਂ ਕਿਵੇਂ ਦੇਖਦੇ ਹੋ? Lions ਕਲੱਬ ਨੇ ਜਿਹੜੇ ਪਹਿਲਾਂ ਕੰਮ ਕੀਤੇ, ਹੁਣ ਕੀਤਾ, ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ, ਮੈਂ ਪਹਿਲਾਂ ਵੀ ਕਹਿ ਦਿੰਦਾ, ਤੁਹਾਡੇ ਲਈ ਖੁੱਲ੍ਹਾ ਛੱਡ ਰੱਖਿਆ, ਆਪਣੀ ਰਾਏ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।